ਬਾਬੂ ਕਮ ਐਸਐਸਪੀ ਸਾਹਿਬ ਗੁਰਦਾਸਪੁਰ ਵਿਆਮਾਹਰੀ ਹਿਸ਼ਕਮਲ ਓਮਪਰਗਾਈ ਆਈਪੀਐਸ ਦੇ ਹੁਕਮ ਮੁਤਾਬਕ ਸਖਤ ਹੁਕਮ ਦੇ ਮਤਬਕ ਉਹਨਾਂ ਦੇ ਆਪਣੇ ਐਲਕੋਮੀਟਰ ਦੇ ਨਾਲ ਅਸੀਂ ਜਿਹੜੇ ਚਲਾਨ ਕਰਨੇ ਸ਼ੁਰੂ ਕੀਤੇ ਐ ਪਹਿਲਾਂ ਵੀ ਕੀਤੇ ਸੀ ਔਰ ਹੁਣ ਅਸੀਂ ਸਖਾਈ ਨਾਲ ਕਾਨੂੰਨ ਦੀ ਲੰਗਣਾ ਜਿਹੜੇ ਕਰਨਗੇ ਡਿੰਕੀਨ ਡਰਾਈਵਿੰਗ ਦੇ ਇਹ ਚਲਾਨ ਕੀਤੇ ਨੇ ਔਰ ਜਿਹੜੇ ਲੋਕੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਜਾਂ ਮੋਟਰਸਾਈਕਲ ਚਲਾਉਂਦੇ ਨੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਔਰ ਆਪਣੀ ਜਾਨ ਨੂੰ ਬਚਾਓ ਅੱਜ ਕੀ ਕਾਰਵਾਈ ਕੀਤੀ ਗਈ ਹੈ ਕਿੰਨੇ ਲੋਕਾਂ ਖਿਲਾਫ ਕਾਰਵਾਈ ਹੋਈ ਹੈ ਅੱਜ ਤੋਂ ਇਹ 5 ਤੋਂ 6 ਬੰਦੇ ਜਿਹੜੇ ਡਰਿੰਕੀ ਡਰਾਈਵਿੰਗ ਦੇ ਚਲਾਨਾ ਕੀਤੇ ਗਏ ਹੈ ਔਰ ਇਹਨਾਂ ਨੂੰ ਅੱਗੇ ਵੀ ਇਹੋ ਜਿਹੜੀ ਮੇਮ ਜਾਰੀ ਦੇਗੀ ਤੇ ਲੋਕਾਂ ਨੂੰ ਹਦਾਇਤ ਹੈ ਵੀ ਡਰਿੰਕਿੰਗ ਡ੍ਰਿੰਕ ਕਰਕੇ ਗੱਡੀ ਨਾ ਚਲਾਓ ਨਵਾਂ ਰੂਲ ਆਇਆ ਕਿ ਮਾਪਿਆਂ ਨੂੰ ਜੁਰਮਾਨਾ ਭਰਨਾ ਪਏਗਾ ਜੇ ਅੰਡਰਏਜ ਬੱਚੇ ਕਾਬੂ ਹੰਦੇ ਪੁੱਜਦੇ ਨੇ ਬਿਲਕੁਲ ਜੀ ਜਿਹੜਾ ਨਵੇਂ ਰੂਲ ਦੇ ਮੁਤਾਬਕ ਜਿਹੜੇ ਅੰਡਰਏਜ ਬੱਚਾ ਕੋਈ ਵੀ ਆ ਉਹ ਜਿਹਨਾਂ ਦਾ ਲਾਇਸੈਂਸ ਨਹੀਂ ਬਣਿਆ 16 ਤੋਂ ਥੱਲੇ ਸਾਲ ਦੇ ਨੇ ਉਹਨਾਂ ਨੂੰ ਇਹੋ ਹਦਾਇਤ ਹੈਗੀ ਆ ਉਹਨਾਂ ਦੇ ਮਾਪਿਓ ਨੇ ਵੀ ਉਹਨਾਂ ਦੇ ਯਾਰਾਂ ਦੋਸਤਾਂ ਨੂੰ ਵੀ ਜਿਹੜੇ ਅੰਡਰੇਜ ਬੱਚੇ ਆ ਗਏ ਆ ਉਹਨਾਂ ਨੂੰ ਆਪਣੀ ਮੋਟਰਸਾਈਕਲ ਜਾਂ ਕਾਰ ਬਿਲਕੁਲ ਚਲਾਉਣ ਵਾਸਤੇ ਨਾ ਦਿਓ ਅਗਰ ਉਹ ਦੇਣਗੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜਾ ਬੱਚਾ ਅੰਡਰੇਜ ਫੜਿਆ ਜਾਏਗਾ ਟ੍ਰੈਫਿਕ ਦੀ ਉਲਾਨਾ ਲੰਗਣਾ ਕਰਦਾ ਉਹਨਾਂ ਦੇ ਜੇ ਮਾਪਿਓ ਨੂੰ ਲੈ ਕੇ ਆਏ ਹੋ ਉਹਨਾਂ ਦੀ ਮੋਟਰਸਾਈਕਲ ਜਾਂ ਕਾਰ ਉਹਨਾਂ ਦੇ ਮਾਪਿਓ ਦੇ ਉੱਤੇ ਐਕਸ਼ਨ ਲਿਆ ਜਾਏਗਾ ਔਰ ਜੇ ਕਿ ਗਵਾਂਡੀ ਕੋ ਲੈ ਕੇ ਜਾ ਕੇ ਯਾਰਦੋਸ ਕੋ ਲੈ ਕੇ ਜਿਹਦੇ ਨਾਮ ਤੇ ਰਜਿਸਟਰ ਹੋਏਗੀ ਉਹ ਗੱਡੀ ਉਹਦੇ ਉੱਤੇ ਐਕਸ਼ਨ ਲਿਆ ਜਾਏਗਾ ਅਕਸਰ ਦੇਖਿਆ ਗਿਆ ਕਿ ਪੁਲਿਸ ਤੇ ਆਪਣਾ ਕੰਮ ਕਰ ਲੈਂਦੀ ਹੈ ਲੇਕਿਨ ਸ਼ਿਵਾਰਸ਼ ਆ ਜਾਂਦੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਬਿਲਕੁਲ ਨਹੀਂ ਜੀ ਸ਼ਿਵਾਰਸ਼ ਬਿਲਕੁਲ ਨਹੀਂ ਮੰਨੀ ਜਾਏਗੀ ਕੋਈ ਵੀ ਇਹ ਮੇਰੀ ਪਬਲਿਕ ਹੈ ਕਿ ਬੁਰਾਸਾ ਵੀ ਆਪਣੇ ਕਿਸੇ ਨੂੰ ਵੀ ਆਪਣੀ ਮੋਟਰਸਾਈਕਲ ਅੰਡਰੇਜ ਬੱਚੇ ਨੂੰ ਨਾ ਦਿਓ